ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ, ਸਥਾਨਕ ਸਰਕਾਰਾਂ ਤੇ ਸੰਸਦੀ ਕਾਜ ਮਾਮਲੇ ਮੰਤਰੀ ਡਾਕਟਰ ਰਵਜੋਤ ਸਿੰਘ ਵੱਲੋਂ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਵੱਛ ਭਾਰਤ ਮਿਸ਼ਨ ਤਹਿਤ ਸ਼ਹਿਰ ਦੀ ਸਫਾਈ ਲਈ ਟਿੱਪਰਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਸ਼ਹਿਰ ਦੇ ਫੋੜਾ ਗੁੱਜਰ ਰੋਡ ਤੇ ਰੇਲਵੇ ਰੋਡ ਤੇ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ। ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਜਿਹੜਾ ਕਿ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ। ਨਗਰ ਕੌਂਸਲ ਵਿਖੇ ਸਫਾਈ ਲਈ 31 ਸਫਾਈ ਕਰਨ ਲਈ ਵਾਹਨਾਂ ਨੂੰ ਹਰੀ ਝੰਡੀ ਦਿੱਤੀ ਹੈ ਤੇ ਸੜਕ ਦਾ ਉਦਘਾਟਨ ਕੀਤਾ ਹੈ। ਇਸ ਸਮੇਂ ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ 40 ਮੁਕਤਿਆਂ ਦੀ ਧਰਤੀ ਤੇ ਖੁਸ਼ਹਾਲੀ ਤੇ ਬਹਾਲੀ ਲਈ ਅਰਦਾਸ ਵੀ ਕੀਤੀ ਹੈ। ਨਗਰ ਕੌਂਸਲ ਵਿਖੇ ਸ਼ਹਿਰ ਦੀ ਸਫਾਈ ਲਈ 31 ਵਾਹਨਾਂ ਨੂੰ ਜਿਹੜਾ ਕਿ ਲੋਕਾਂ ਦੀ ਸੇਵਾ ਲਈ ਛੱਡਿਆ ਗਿਆ।
ਦਾ ਮਕਸਦ ਸੀਗਾ ਕਿ ਜਿਹੜੀਆਂ 31 ਕੂੜਾ ਚੱਕਣ ਵਾਲੇ ਛੋਟੇ ਹਾਥੀ ਜਿਹਨੂੰ ਕਹਿੰਦੇ ਹੈਗੇ, ਟਾਟਾ ਵਹੀਕਲ, ਏਸ ਵਹੀਕਲ ਹੈਗੇ, ਉਹਨਾਂ ਦਾ ਆਪਾਂ ਕੀ ਕਹਿੰਦੇ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ। ਤੇ ਵਾਰਡ ਵੀ ਇੱਥੇ 31 ਹੈਗੇ ਆ ਤੇ ਹਰੇਕ ਵਾਰਡ ਵਿੱਚ ਇੱਕ ਵਹੀਕਲ ਜਿਹੜਾ ਹੈਗਾ ਉਹ ਕੂੜਾ ਚੱਕੇਗਾ। ਤੇ ਉਹਦੇ ਨਾਲ ਜਿਹੜੀਆਂ ਫਾਇਰ ਦੀਆਂ ਗੱਡੀਆਂ ਹੈਗੀਆਂ, ਉਹ ਵੀ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ ਆ। ਤੇ ਜਿਹੜਾ ਇਹਦੇ ਪਿੱਛੇ ਸਟਾਫ ਦੀ ਲੋੜ ਹੋਗੀ, ਅਸੀਂ ਉਹ ਵੀ ਆਪਾਂ ਬਹੁਤ ਜਲਦ ਅਸੀਂ ਆਪਾਂ ਉਹ ਪ੍ਰੋਵਾਈਡ ਕਰ ਦਾਂਗੇ। ਤੇ ਇੱਕ ਅੱਜ ਸੜਕ ਦਾ ਜਿਹੜਾ ਨੀਂਹ ਪੱਥਰ ਰੱਖ ਹੋ ਰਿਹਾ ਸੀ ਉਹਦਾ, ਉਹ ਤਕਰੀਬਨ ਬੂੜਾ ਗੁੱਜਰ ਰੋਡ ਦੀ ਜਿਹੜੀ ਸੜਕ ਹੈਗੀ ਹੈ ਜੀ, ਉਹ ਜਿਹਦੀ ਲਾਗਤ ਕੁੱਲ ਲਾਗਤ ਤਕਰੀਬਨ 96 ਲੱਖ ਦੇ ਆਸ-ਪਾਸ ਹੈਗੀ ਆ, ਉਹਦਾ ਵੀ ਕੰਮ ਅਸੀਂ ਆਪਾਂ ਸ਼ੁਰੂ ਕਰਾ ਦਾਂਗੇ ਆਪਾਂ। ਤੇ ਇਸ ਤੋਂ ਇਲਾਵਾ ਜੋ ਪਾਈਪਲਾਈਨ ਵਿੱਚ ਹੈਗਾ ਕਿ ਤਕਰੀਬਨ ਜਿਹੜੀ ਸੀਵਰ ਸਿਸਟਮ ਦੀ ਹੈਗੀ ਆ, ਇਸ ਸ਼ਹਿਰ ਦੀ ਬੜੀ ਦੇਰ ਤੋਂ ਮੰਗ ਹੈਗੀ ਹੈ, ਕਾਫੀ ਪ੍ਰੋਬਲਮਸ ਆ ਰਹੀ ਹੈਗੀ ਆ, ਉਹਦਾ ਵੀ ਜਿਹੜਾ ਬਜਟ ਹੈਗਾ ਤਕਰੀਬਨ 27 ਕਰੋੜ ਦੇ ਆਸ-ਪਾਸ ਕੀ ਕਹਿੰਦੇ ਉਹ ਪ੍ਰਵਾਨ ਹੋ ਚੁੱਕਿਆ ਹੈਗਾ। ਤੇ ਬਸ ਅਸੀਂ ਸੀਐਮ ਸਾਹਿਬ ਤੋਂ ਸਮਾਂ ਲੈ ਕੇ ਉਹਦਾ ਵੀ ਅਸੀਂ ਬਹੁਤ ਜਲਦੀ ਅਸੀਂ ਆਪਾਂ ਉਹਦਾ ਉਦਘਾਟਨ ਆਪਾਂ ਸਰ ਕੋ ਆਪਾਂ ਨੀਂਹ ਪੱਥਰ ਅਸੀਂ ਰਖਾਵਾਂਗੇ ਜੀ ਆਪਾਂ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਪਾਰਕ ਵੀ।
ਪਾਰਕ ਦਾ ਵੀ ਅਸੀਂ ਉਹਦਾ ਵੀ ਆਪਾਂ ਵਿਜ਼ਿਟ ਕਰਾਂਗੇ ਆਪਾਂ ਉਹਦਾ ਵੀ।